ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੇ ਕੋਲੇ, ਤਾਜੀ ਸੂਈ ਆ ਵੀਰਿਓ, ਐ ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰੇ ਇਹਦੇ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬਸ ਵੀਰ ਜੀ ਚੜ੍ਹਦੀ ਕਲਾ, ਕਿਰਪਾ ਬਾਬਾ ਦੀਪ ਸਿੰਘ ਜੀ ਦੀ।
ਵਧੀਆ ਵੀਰੇ।
ਹਾਂਜੀ ਹਾਂਜੀ।
ਨਾਂ ਦੱਸ ਵੀਰੇ ਆਪਣਾ।
ਨਾਮ ਵੀਰ ਜੀ ਆਪਣਾ ਸਾਈਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਤਾਂ ਵੀਰੇ ਅੱਜ ਫਿਰ ਆਪਣੇ ਕੋਲ ਸੋਹਣੀ ਵੈੜ ਆ ਗਈ ਇੱਕ ਤਾਜੀ ਸੂਈ ਹਨਾ,
ਅੱਜ ਵੀਰ ਜੀ ਪਹਿਲਾ ਸੂਆ, ਜਰਸੀ ਐਰ ਸ਼ਹਿਰ ਬਰੀਡ ਆ ਗਈ ਆਪਣੇ ਕੋਲ।
ਐਰ ਸ਼ਹਿਰ ਚ ਆ ਗਈ ਹਨਾ।
ਹਾਂਜੀ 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 ਹਾਂਜੀ
ਤਾਂ ਸੋਹਣੀ ਵੈੜ ਆ ਗਈ, ਤਾਜੀ ਸੂਈ ਆ।
ਹਾਂਜੀ ਹਾਂਜੀ
ਤਾਂ ਬਾਕੀ ਵੀਰਿਓ ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਵੀਰ ਜੀ ਕਹਿੰਦੇ ਆ ਵੀ ਹਰੇਕ ਵੀਡੀਓ ਵਾਂਗੂ ਆਪਾਂ ਆਫਰ ਲਾ ਛੱਡਣੀ ਆ, ਪਹੁੰਚ ਫ੍ਰੀ
ਮੈਂ ਨਾ ਵੀਰ ਜੀ ਆਫਰ ਆਪਣੀ ਚੱਲਣੀ ਚੱਲਣੀ ਆ, ਪਹੁੰਚ ਫ੍ਰੀ ਵਾਲੀ, ਚਾਹੇ ਇੱਕ ਡੰਗਰ ਹੋਵੇ ਦੋ ਹੋਣ, ਪਹੁੰਚ ਫ੍ਰੀ ਵਾਲਾ ਵੀ ਵੀਰ ਜੀ ਆਪਾਂ ਕੰਮ ਕਰਨਾ ਹੀ ਕਰਨਾ ਵਾ।
ਚੱਲਣੀ ਚੱਲਣੀ ਜੀ। ਬਿਲਕੁਲ ਬਿਲਕੁਲ ਬਿਲਕੁਲ, ਕਿਸੇ ਵੀ ਜ਼ਿਲ੍ਹੇ 'ਚ ਕੋਈ ਵੀਰਾ ਫੋਨ ਲਾ ਲੇ।
ਮੈਂ ਨਾ ਵੀਰ ਜੀ ਚਾਹੇ ਜਲੰਧਰ ਹੋਵੇ, ਮਾਨਸਾ ਹੋਵੇ, ਬਠਿੰਡਾ ਹੋਵੇ, ਜਿੱਥੋਂ ਦਾ ਮਰਜ਼ੀ, ਸੰਗਰੂਰ ਹੋਵੇ, ਜਿੱਥੋਂ ਦਾ ਵੀ ਵੀਰ ਭਰਾ ਹੋਵੇ।
ਬਿਲਕੁਲ ਵੀਰੇ। ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਰੇਟ ਵੀ ਵੀਰ ਦਾ ਪਸ਼ੂ ਦਾ ਜਾਇਜ਼ ਹੁੰਦਾ, ਇਹ ਨਹੀਂ ਪਹੁੰਚਿਆ ਫ੍ਰੀ ਤਾਂ ਰੇਟ ਵੀ ਬਿਲਕੁਲ ਜਾਇਜ਼ ਹੁੰਦਾ।
ਹਾਂਜੀ। ਰੇਟ ਵੀ ਵੀਰ ਜੀ ਬਿਲਕੁਲ ਆਪਾਂ ਨਾਰਮਲ ਪਾਉਣਾ ਆ।
ਕਿਆ ਬਾਤ ਆ, ਸਿਰਾ ਵੈੜ ਆ ਵੀਰੇ।
ਹਾਂਜੀ ਹਾਂਜੀ। ਇਹ ਇਹਨੂੰ ਵੀਰ ਜੀ ਪਰਸੋਂ ਦੀ ਸੂਈ ਜੇ, ਪੰਦਰਾਂ ਕਿਲੋ ਬੋਲਾ, ਆਪ ਵੱਛੀ ਚਾਰ ਦੰਦ ਮੂੰਹ ਤੇ ਮਗਰ ਵੀ ਇਹਦੇ ਵੱਛੀ ਜੇ, ਮਗਰ ਵੀ ਵੀਰ ਜੀ ਜਰਸੀ ਐਰ ਸ਼ਹਿਰ ਵੱਛੀ ਹੈਗੀ ਜੇ,
ਤਾਂ ਵੀਰੇ ਕਦੋਂ ਦੀ ਸੂਈ ਆ? ਪਰਸੋਂ ਦੀ। ਠੀਕ ਹੈ ਜੀ, ਠੀਕ ਹੈ। ਮਗਰ ਵੱਛੀ ਹੈਗੀ ਵੀਰੇ? ਠੀਕ ਹੈ ਜੀ। ਤਾਂ ਵੇਖੋ ਵੀਰੇ, ਬੱਚਾ ਵੀ ਚੈੱਕ ਕਰ ਲਿਓ। ਕਿਆ ਬਾਤ ਹੈ ਜੀ, ਬਹੁਤ ਸੋਹਣਾ ਬੱਚਾ ਪਾਇਆ ਜੀ।
ਸੇਮ ਮਾਂ ਦੀ ਵੀਰ ਜੀ ਕਾਪੀ ਆ।
ਕਾਪੀ ਹੈ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਹੁਤ ਚੰਗੇ ਸੀਮਨ ਦਾ ਨੇ ਬੱਚਾ ਪਾ ਲਿਆ ਵੀਰਿਓ। ਤਾਂ ਵੈੜ ਵੀ ਬਹੁਤ ਸ਼ਾਨਦਾਰ ਆ ਵੀਰੇ।
ਹਾਂਜੀ ਹਾਂਜੀ।
ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਪਹਿਲਾ ਸੂਆ ਵੈੜ ਆ ਗਈ ਆ, ਚਾਰ ਦੰਦ ਆ ਜੀ,
ਚਾਰ ਦੰਦ ਵੀਰ ਜੀ ਮੂੰਹ ਤੇ ਪੰਦਰਾਂ ਕਿਲੋ ਬੋਲਾ ਇਸ ਟਾਈਮ ਤੇ ਬਿਲਕੁਲ ਰੈਡੀ ਆ।
ਰੈਡੀ ਆ।
ਹਾਂਜੀ।
ਤਾਂ ਵੇਖੋ ਵੀਰੇ, ਲੇਵਾ ਚੈੱਕ ਕਰੋ, ਕੀ ਕਹਿਣਾ ਲੇਵੇ ਦੇ। ਐ ਪੂਰੇ ਵੀਰਿਓ ਥੱਲਿਓਂ ਥੱਬੇ ਥੁੱਬੇ ਪਾਏ ਆ ਵੈੜ ਨੇ।
ਪਹਿਲੇ ਸੂਏ ਵੱਛੀ ਨਾ ਦੁੱਧ ਮਤਲਬ ਕਿ ਲੇਵਾ ਤਿਆਰ ਨਹੀਂ ਕਰਦੀ ਜਿੰਨਾ ਇਹਦੇ ਕੀਤਾ ਵਾ।
ਬਿਲਕੁਲ ਵੀਰੇ, ਲੇਵਾ ਬਹੁਤ ਸ਼ਾਨਦਾਰ ਆ।
ਹਾਂਜੀ
ਤਾਂ ਸੋਹਣੀ ਸੁਨੱਖੀ ਵੈੜ ਆ ਵੀਰੇ, ਮਗਰ ਵੀ ਵੱਛੀ ਆ ਗਈ ਆ। ਤੇ ਥਣ ਬੜਾ ਪਿਆਰਾ ਲੱਗਿਆ, ਥਣ ਆ ਗਿਆ ਨੋਕ ਵਾਲਾ।
ਹਾਂਜੀ ਹਾਂਜੀ ਵੀਰ ਜੀ, ਗੁਲਾਬੀ ਥਣ ਵੀਰ ਜੀ।
ਵੇਖੋ ਵੀਰੇ, ਕਿਆ ਬਾਤ ਹੈ ਜੀ, ਥਣ ਬੜਾ ਸਪੈਸ਼ਲ ਲੱਗਿਆ ਵੀਰੇ ਇਹਨੂੰ। ਤਾਂ ਲੇਵਾ ਬੜਾ ਸੋਹਣਾ ਲੱਗਿਆ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਉਧਰੋਂ ਚੱਲ ਕੇ ਵੀ ਆਉਂਦੇ ਹੋ ਤਾਂ ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ। ਤਾਂ
ਇਹ ਵੀਰ ਜੀ ਅੱਜ ਨਗੀਨਾ ਹੀ ਲੈ ਕੇ ਆਏ ਆ।
ਠੀਕ ਹੈ ਵੀਰੇ, ਬਹੁਤ ਸੋਹਣਾ ਤੋਹਫਾ। ਵੇਖੋ ਵੀਰਿਓ, ਰੇਟ ਜਮਾਂ ਹੀ ਜਾਇਜ਼ ਆ। ਤਾਂ ਫੋਨ ਜ਼ਰੂਰ ਲਾਇਓ ਵੀਰ ਨੂੰ, ਕਿਉਂਕਿ ਰੇਟ ਵੀਰ ਜੀ ਕਹਿੰਦੇ ਆ ਕਿ ਫੋਨ ਤੇ ਹੋਣਾ ਵੀਰੇ,
ਫੋਨ ਤੇ ਵੀਰ ਜੀ ਰੇਟ ਰੇਟ ਆਪਾਂ ਫੋਨ ਤੇ ਕਰਾਂਗੇ, ਕਿਉਂਕਿ ਵੀਰ ਭਰਾ ਆਪਣੇ ਕੋਲ ਕਾਰੋਬਾਰੀ ਵੀ ਖੜਦੇ ਆ ਤੇ ਫਿਰ ਉਹਦੇ ਕਰਕੇ ਨਾ ਵੀ ਚਲੋ ਕਿਸੇ ਦਾ ਤੁਹਾਨੂੰ ਪਤਾ ਪੜਦਾ ਹੀ ਹੁੰਦਾ।
ਤੁਸੀਂ ਫੋਨ ਤੇ ਕਰਦੇ ਹਨਾ। ਬਿਲਕੁਲ ਬਿਲਕੁਲ, ਰੇਟ ਪੜਦੇ ਜੀ ਰਵੇ ਹਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਫੋਨ ਲਾ ਲੈਣਾ ਵੀ ਰੇਟ ਜਾਇਜ਼ ਹੋਊਗਾ ਉੱਦਾਂ ਹਨਾ।
ਹਾਂਜੀ ਹਾਂਜੀ। ਰੇਟ ਵੀਰ ਜੀ ਬਿਲਕੁਲ ਹੀ ਛੋਟਾ ਕਰਨਾ ਆਪਾਂ ਵੈਟ ਦੇ ਹਿਸਾਬ ਨਾਲ, ਤੇ ਬਾਕੀ ਪਹੁੰਚ ਵੀ ਫ੍ਰੀ ਕਰਨੀ ਆ।
ਤਾਂ ਪਹੁੰਚ ਫ੍ਰੀ।
ਹਾਂਜੀ, ਹਰ ਵਾਰ ਦੀ ਤਰ੍ਹਾਂ ਨਾ।
ਬੇਸ਼ੱਕ ਕੋਈ ਵੀਰਾ ਗੁਰਦਾਸਪੁਰ, ਪਠਾਨਕੋਟ, ਜਲੰਧਰੋਂ, ਲੁਧਿਆਣਿਓਂ ਕਿਤੇ ਉਹ ਫੋਨ ਲਾ ਲੇ, ਪਹੁੰਚ ਫ੍ਰੀ।
ਹਾਂਜੀ। ਤੇ ਠੰਡੀਆਂ ਸੀੜੀਆਂ ਵੀਰ ਚੈੱਕ ਕਰਾ ਦਿਓ, ਠੰਡੀ ਸੀਲ ਵੀਰ ਜੀ ਚੈੱਕ ਕਰਾ ਦਿਓ।
ਸੀਲ ਬਹੁਤ ਆ ਬਈ ਵੈੜ ਹਨਾ।
ਹਾਂਜੀ ਹਾਂਜੀ। ਤੇ ਥਣ ਕੋਲ ਵੀਰ ਜੀ ਚੈੱਕ ਕਰਾਇਓ ਆਣ ਕੇ ਨਾ, ਹਵਾਨੇ ਦੀਆਂ ਨਾੜਾਂ ਨੂੜਾਂ ਇੱਕ ਵਾਰ ਚੈੱਕ ਜ਼ਰੂਰ ਕਰੋ ਲਾਗੇ ਤੋਂ।
ਕੀ ਬਾਤ ਹੈ, ਐ ਨੁਕਰਾਂ ਦੇ ਥਣ ਲੱਗੇ ਆ ਤੇ ਬਹੁਤ ਹੀ ਜ਼ਿਆਦੀ ਸੋਹਣੀ ਵੈੜ ਆ ਵੀਰਿਓ।
ਦੂਸਰੀ ਹਾਂਜੀ ਹਾਂਜੀ, ਦੂਜੀ ਦੂਜੀ ਸਾਈਡ ਤੋਂ ਵੀ ਜੀ ਕਰਾ ਦਿਓ ਚੈੱਕ ਨਾੜਾਂ ਨੂੜਾਂ।
ਡਰਦੀ ਵੀਰੇ ਥੋੜਾ ਅੱਜ ਨਾ ਆਈਏ ਤੇ ਉਹਦੇ ਕਰਕੇ।
ਬਿਲਕੁਲ, ਥੋੜਾ ਜਿਹਾ ਡਰਦੀ ਆ।
ਹਾਂਜੀ,
ਤਾਂ ਬਾਕੀ ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਾ,
ਵੇਖ ਲਓ ਵੀਰ ਜੀ, ਨਾੜਾਂ ਚੈੱਕ ਕਰੋ ਹਵਾਨੇ ਦੀਆਂ, ਕੱਲੀ ਕੱਲੀ ਨਾੜ ਵੀਰ ਜੀ ਦਿਖਦੀ ਪਈ।
ਬਹੁਤ ਸੋਹਣੀ ਵੈੜ ਆ। ਤਾਂ ਵੀਰਿਓ ਚਾਹੇ ਕੋਈ ਵੀਰਾ ਉਧਰੋਂ ਬਹਿ ਗਿਆ ਜੇ ਗੱਡੀ 'ਚ, ਉਹਨਾਂ ਦਾ ਵੀ ਕਿਰਾਇਆ ਯਾਨੀ ਕਿ ਫ੍ਰੀ ਹੋ ਜੂ।
ਮੈਂ ਨਾ ਵੀਰ ਜੀ ਉਹਨਾਂ ਦੀ ਮਰਜ਼ੀ ਆ, ਜਿਹੜੇ ਵੀਰ ਭਰਾ ਨੇ ਆਣ ਕੇ ਖੜਨੀ ਆ ਨਾ, ਉਹ ਆਣ ਕੇ ਲੈ ਜੇ, ਗੱਡੀ ਉਹ ਆਪਣੀ ਲੈ ਆਵੇ, ਕਿਰਾਇਆ ਆਪਣਾ ਹੀ ਆ।
ਬਿਲਕੁਲ, ਆਣ ਕੇ ਲੈ ਜੇ, ਕਿਰਾਇਆ ਉਹਨੂੰ ਵਿੱਚੋਂ ਛੱਡਿਆ ਜਾਊ, ਹੋਏ ਸੌਦੇ 'ਚੋਂ ਕਿਰਾਇਆ ਛੱਡ ਦਾਂਗੇ।
ਹਾਂਜੀ ਹਾਂਜੀ ਵੀਰ ਜੀ, ਸੌਦੇ 'ਚੋਂ ਕਿਰਾਇਆ ਛੱਡ ਦਾਂਗੇ।
ਠੀਕ ਆ। ਤਾਂ ਵੇਖੋ ਵੀਰੇ, ਬਹੁਤ ਹੀ ਸੋਹਣੀ ਵੈੜ ਆ, ਮਗਰੀ ਵੀ ਇਹਦੇ ਵੱਛੀ ਆ ਗਈ ਆ, ਤਾਂ ਕੱਦ ਕਾਠ ਦੀ ਵੀ ਸੋਹਣੀ ਆ।
ਹਾਂਜੀ,
ਤੇ ਬਾਕੀ ਵੀਰਿਓ ਨਹੀਂ ਮਿਲਦੀ ਵੀਰੇ।
ਇਹ ਬਰੀਡ ਵੀਰ ਜੀ ਛੇਤੀ ਕੀਤਾ ਲੱਭਦੀ ਨੀ ਗੀ, ਜਰਸੀ ਯਾਰ ਸ਼ੈਡ, ਦੁੱਧ ਵੀ ਜਿਹੜਾ ਮੱਝਾਂ ਵਰਗਾ ਤੇ ਫੈਟ ਕੁਆਲਿਟੀ ਵੀ ਚੰਗੀ, ਦੁੱਧ ਵੀ ਸੰਘਣਾ।
ਬਿਲਕੁਲ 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 ਵੀਰੇ, ਬਿਲਕੁਲ ਦੁੱਧ ਸੰਘਣਾ ਹਨਾ।
ਹਾਂਜੀ ਹਾਂਜੀ ਵੀਰ ਜੀ,
ਤਾਂ ਵੇਖੋ ਵੀਰਿਓ, ਬਾਕੀ ਵੀਰੇ ਇਹਦਾ ਇਹ ਹੈ ਕਿ ਫੈਟ ਇਹਦੀ ਬਹੁਤ ਚੰਗੀ ਆਈ ਨਹੀਂ ਹਨਾ, ਕਿਸੇ ਨੇ ਵੈੜ ਲੈ ਲਈ, ਮੱਝ ਲੈ ਲਈ, ਇੱਕ ਬਰਾਬਰ ਆ ਵੀਰਿਓ।
ਫੈਟ ਵੀਰ ਜੀ ਚੰਗੀ ਆਉਂਦੀ ਹੈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇਹ ਬਰੀਡ ਹੋਈ ਜਾਂ ਮੱਝ ਹੋਈ ਨਾ, ਇਹ ਇੱਕ ਚੀਜ਼ ਆ ਗ੍ਰੈਬ ਫੈਟ ਫੈਟ ਵੱਲੋਂ ਤੇ ਦੁੱਧ ਵੱਲੋਂ ਵੀ।
ਬਿਲਕੁਲ ਬਿਲਕੁਲ,
ਬਾਕੀ ਵੀਰ ਜੀ ਅੱਗੋਂ ਸੇਵਾ ਦਾ ਦੁੱਧ ਚਾਹੇ ਇਹਨੂੰ ਵੀਹ ਪਲੱਸ ਲੈ ਜਾਓ, ਨਹੀਂ ਤਾਂ ਨਾਰਮਲੀ ਸੇਵਾ ਦਾ ਅਠਾਰਾਂ ਵੀਹ ਦੇ ਵਿੱਚ ਹੀ ਦਊਗੀ ਨਾ ਪਹਿਲੇ ਸੂਏ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਬਾਕੀ ਵੀਰਿਓ ਫੇਸ ਕੁਆਲਿਟੀ ਦੀ ਗੱਲ ਕਰੀਏ, ਲੇਵੇ ਦੀ, ਥਣਾਂ ਦੀ, ਤਾਂ ਬਹੁਤ ਹੀ ਜ਼ਿਆਦਾ ਸੋਹਣੀ ਆ। ਤਾਂ ਬੱਚਾ ਵੀ ਬੜੇ ਚੰਗੇ ਸੀਮਨ ਦਾ ਪਾ ਲਿਆ।
ਬਹੁਤ ਹੀ ਚੰਗੀ ਵੀਰ ਜੀ। ਹਾਂਜੀ ਹਾਂਜੀ।
ਤਾਂ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਬਾਕੀ ਵੀਰ ਜੀ ਖੁੱਲ ਖੁੱਲਾ ਦੁੱਧ ਛੱਡ ਕੇ ਉਹਨਾਂ ਵੱਛੀ ਪਾਲੀ ਆ, ਤੇ ਹੋਰ ਸਾਲ ਨੂੰ ਤੇ ਵੀਰ ਜੀ ਛੇ ਮਹੀਨਿਆਂ ਨੂੰ ਤਾਂ ਵੱਛੀ ਨਾਲ ਰਲਦੀ ਪੂਰੀ।
ਠੀਕ ਹੈ ਜੀ, ਵਸ਼ ਰਲਦੀ ਰਲਦੀ, ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ, ਚੰਗੀ ਫੀਡ ਤੇ ਆਪਾਂ ਸੇਵਾ ਕਰਕੇ ਪਾਲਾਂਗੇ ਨਾ, ਤੇ ਵੀਰ ਜੀ ਹੋਰ ਛੇ ਮਹੀਨਿਆਂ ਦੇ ਨਾਲ ਵੱਛੀ ਰਲਦੀ ਇਹਦੇ।
ਤਾਂ ਬਿਲਕੁਲ ਬਿਲਕੁਲ ਰਲ ਜਾਣੀ ਰਲ ਜਾਣੀ ਵੀਰੇ।
ਹਾਂਜੀ ਹਾਂਜੀ
ਤਾਂ ਸੂਈ ਵੀਰੇ ਬਿਲਕੁਲ ਹੀ ਥੋੜੇ ਟਾਈਮ ਦੀ ਹੈ ਨਾ ਜੀ, ਪਰਸੋਂ ਦੀ ਸੂਈ ਹੈ ਜੀ।
ਹਾਂਜੀ ਵੀਰ ਜੀ, ਪਰਸੋਂ ਦੀ ਸੂਈ ਆ, ਪਰਸੋਂ ਦੀ ਵੀਰ ਜੀ ਸੂਈ ਹਲੇ।
ਬਿਲਕੁਲ, ਬਹੁਤ ਚੰਗੇ ਸੀਮਨ ਦਾ ਬੱਚਾ, ਤਾਂ ਵੈੜ ਵੀ ਸੋਹਣੀ।
ਹਾਂਜੀ ਹਾਂਜੀ ਹਾਂਜੀ।
ਤਾਂ ਮੁੱਲ ਵੀਰਿਓ ਵੀਰ ਫੋਨ ਤੇ ਕਰ ਦਿਓ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਹਨਾ ਜੀ।
ਫੋਨ ਵੀਰ ਜੀ, ਹਾਂਜੀ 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 ਵੀਰ ਜੀ।
ਤਾਂ ਬਾਕੀ ਵੀਰਿਓ ਸੋਹਣੀ ਸੁਨੱਖੀ ਵੈੜ ਆ।
ਹਾਂਜੀ,
ਤਾਂ ਹਰੇਕ ਵੀਡੀਓ 'ਚ ਵੀਰ ਦੀ ਪਹੁੰਚ ਫ੍ਰੀ ਹੁੰਦੀ ਆ, ਤਾਂ ਪਸ਼ੂ ਵੀ ਜਲਦੀ ਵਿਕਦਾ, ਰੇਟ ਜਾਇਜ਼ ਹੁੰਦਾ।
ਪਹਿਲਾਂ ਮੈਂ ਪਸ਼ੂ ਤੇ ਆਪਣਾ ਵੀਰ ਜੀ ਪਹਿਲੇ ਦੂਜੇ ਫੋਨ ਤੇ ਵਿਕਦਾ ਤੇ।
ਪਹਿਲੇ ਦੂਜੇ ਫੋਨ ਤੇ।
ਹਾਂਜੀ ਹਾਂਜੀ, ਫੋਨ ਵੀਰਾਂ ਭਰਾਵਾਂ ਦੇ ਬੜੇ ਫੋਨ ਆਉਂਦੇ, ਕਈ ਵੀਰ ਭਰਾ ਰਹਿ ਜਾਂਦੇ ਆ।
ਬਿਲਕੁਲ ਬਿਲਕੁਲ,
ਅੱਜ ਵੀ ਜੀ ਇਹ ਵੀ ਕੰਮ ਮੇਲਾ ਲੁੱਟਣ ਵਾਲਾ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਮੇਲਾ ਲੁੱਟਣ ਵਾਲਾ, ਰੇਟ ਜਾਇਜ਼ ਹੁੰਦਾ ਨਾ ਵੀਰੇ, ਤਾਂ ਪਸ਼ੂ ਜਲਦੀ ਵੇਚਦਾ, ਇੱਕ ਸੱਚਾਈ ਹੁੰਦੀ ਆ।
ਹਾਂਜੀ ਹਾਂਜੀ ਵੀਰ ਜੀ।
ਤਾਂ ਬਾਕੀ ਉਹ ਵੀ ਬੇਨਤੀ ਹੁੰਦੀ ਆ ਵੀਰਾਂ ਨੂੰ ਮੇਰੀ ਹਰੇਕ ਵੀਡੀਓ 'ਚ ਕਿ ਵੀਰੇ ਚਵਾਈ ਕਰਨੀ, ਪਾਸ ਕਰਨੀ, ਜਾਂ ਤੁਸੀਂ ਵੇਚ ਆ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ, ਹਨਾ ਜੀ।
ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਇੱਥੇ ਆਣ ਕੇ ਕੋ ਆਪਣੇ ਕੋਲ ਭਾਵੇਂ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ।
ਬਿਲਕੁਲ ਚੋਗੇ ਖੜੇ ਹਨਾ, ਤਸੱਲੀ ਕਰਕੇ ਪਸ਼ੂ ਨੂੰ ਖੜੋ, ਕਿਉਂਕਿ ਕੰਮ ਵੀਰ ਦਾ ਸਾਫ ਸੁਥਰਾ ਵੀਰਿਓ।
ਹਾਂਜੀ ਹਾਂਜੀ ਵੀਰ ਜੀ, ਤਸੱਲੀ ਕਰ ਲਈ। ਹਾਂਜੀ ਹਾਂਜੀ।
ਤਾਂ ਫੋਨ ਵੀ ਜ਼ਰੂਰ ਲਾਇਓ। ਤਾਂ ਵੀਰੇ ਇੱਕ ਵਾਰੀ ਆਪਣਾ ਐਡਰੈਸ ਦੱਸ ਦਈਏ ਆਪਣਾ।
ਨਾ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਤੇ ਇੱਕ ਵਾਰੀ ਤੋਰਾ ਵੀਰੇ ਵਿਖਾ ਦਈਏ ਬੈਠ ਦਾ ਹਨਾ।
ਹਾਂਜੀ ਹਾਂਜੀ ਵੀਰ ਜੀ।
ਤਾਂ ਵੇਖੋ ਵੀਰੇ ਇੱਕ ਵਾਰੀ ਤੋਰਾ ਫੇਰ ਚੈੱਕ ਕਰ ਲਓ, ਐਡਰੈਸ ਵੀ ਤੁਹਾਨੂੰ ਦੱਸ ਦਿੱਤਾ ਵੀਰ ਨੇ। ਤਾਂ ਤੁਸੀਂ ਬੇਚਿੰਤ ਬੇਫਿਕਰ ਹੋ ਕੇ ਵੀ ਇੱਥੇ ਆਓਗੇ ਤਾਂ ਤੁਸੀਂ ਮੁੜ ਕੇ ਨਹੀਂ ਜਾਂਦੇ ਵੈੜ ਤੋਂ, ਕਿਉਂਕਿ ਸੋਹਣੀ ਵੈੜ ਆ ਵੀਰਿਓ, ਲੇਵੇ ਵਾਲੀ ਆ। ਕਿਆ ਬਾਤ ਹੈ ਜੀ, ਕਮਾਲ ਵੀਰੇ, ਸੋਹਣੀ ਸੁਨੱਖੀ ਵੈੜ ਆ ਵੀਰਿਓ, ਕੱਦ ਕਾਠ ਵਾਲੀ ਆ ਫਿਰ, ਤੇ ਹੈ ਠੰਡੀ ਸੀਲ ਬਿਨਾਂ ਮੰਗੇ ਤੋਂ ਹਨਾ ਜੀ।
ਇਹ ਵੀਰ ਜੀ ਚਵਾਈ ਵੀ ਇਹਨੂੰ ਇਹੋ ਹੀ ਜੀ ਲੱਗੀ ਆ ਵੀ ਚਾਹੇ ਜੰਮਦਾ ਬੱਚਾ ਬਹਿ ਕੇ ਚੋਲੇ।
ਬਿਲਕੁਲ ਸੀਲ ਆ ਨਾ ਵੀਰੇ, ਬਿਲਕੁਲ ਹਨਾ,
ਹਾਂਜੀ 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 ਵੀਰ ਜੀ, ਸੀਲ ਦਾ ਪਸ਼ੂ ਤੁਹਾਨੂੰ ਪਤਾ ਸੀਲ ਪਸ਼ੂ ਦਾ ਵੀਰ ਜੀ ਵਾਧਾ ਹੁੰਦਾ।
ਵਾਧਾ ਹੁੰਦਾ ਵੀਰੇ, ਵਾਧਾ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਸੀਲ ਆਪਾਂ ਇੱਕ ਵਾਰ ਫੇਰ ਚੈੱਕ ਕਰਾ ਦਿੰਦੇ ਹਾਂ, ਠੰਡੀ ਸੀਲ।
ਬਿਲਕੁਲ।
ਦੇਖ ਲਓ ਵੀਰ ਜੀ, ਕੋਈ ਪਹਿਲਣ ਕਰਕੇ ਕੋਈ ਔਲ ਨਹੀਂ ਗੀ।
ਬਿਲਕੁਲ ਸੀਲ ਬਹੁਤ ਆ ਵੀਰੇ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਸੋਹਣੀ ਸੁਨੱਖੀ ਵੈੜ ਆ, ਮਗਰ ਵੀ ਵੱਛੀ ਆ। ਤੇ ਬਾਕੀ ਕਿਵੇਂ ਵੀਰ ਜੀ ਨੇ ਦੱਸਿਆ ਕਿ ਫੋਨ ਕਰ ਲਿਓ।
ਥਣ ਥੁਣ ਵੀ ਵੀਰ ਜੀ ਪੂਰਾ ਚੰਗਾ ਲੱਗਾ।
ਬਿਲਕੁਲ, ਤੇ ਸੌਦਾ ਤੁਹਾਡਾ ਵੀਰੇ ਫੋਨ ਤੇ ਹੋ ਜੂ, ਸਕਰੀਨ ਤੇ ਨੰਬਰ ਦੇ ਦਾਂਗੇ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।